ਖੈਰ ਥੋੜ੍ਹੀ ਜਿਹੀ ਜਾਣਕਾਰੀ ਇਹ ਵੀ ਦੇ ਦਿਓ ਕਿ ਉਹ ਕੇਸ ਦੇ ਵਿੱਚ ਹੁਣ ਗਿੱਪੀ ਗਰੇਵਾਲ ਵਾਲੇ ਦੇ ਵਿੱਚ ਕੀ ਬਣਿਆ ਉਹਦਾ।
ਦੇਖੋ, ਗਿੱਪੀ ਗਰੇਵਾਲ ਦੇ ਮੁਕੱਦਮੇ 'ਚ ਮੈਂ ਤੁਹਾਨੂੰ ਇੱਕ ਦਿਨ ਗੱਲ ਦੱਸੀ ਸੀਗੀ ਕਿ ਬਾਈ ਗੇਜ਼ਾ ਗਵਾਹੀ ਦੇਊਗਾ ਕਿ ਨਹੀਂ।
ਜੀ।
ਗੇਜਾ ਇੱਕ ਸੀਗੀ, ਪਹਿਲਾਂ ਸੀਰੀਜ਼ ਬਣਾਈ ਸੀ ਇਹਨਾਂ ਨੇ, ਮੁੜ ਕੇ ਫਿਲਮ ਰਿਲੀਜ਼ ਕਰਤੀ ਸੀਗੀ ਸ਼ਾਇਦ ਵਾਰਨਿੰਗ, ਮਤਲਬ ਕਿ ਉਹਦੇ 'ਚ ਨਾਮ ਸੀ ਗਿੱਪੀ ਗਰੇਵਾਲ ਦਾ, ਪਤਾ ਨਹੀਂ ਕਿਹੜੀ ਸੀਗੀ, ਪਰ ਕਾਫੀ ਦਮਦਾਰ ਰੋਲ ਸੀਗਾ ਪ੍ਰਿੰਸ ਦਾ ਵੀ ਤੇ ਗਿੱਪੀ ਦਾ ਵੀ।
ਜੀ ਜੀ। ਗਿੱਪੀ ਦਾ ਜੀ ਜੀ।
ਅੱਛਾ, ਗਿੱਪੀ ਦੇ ਜੀਵਨ ਬਾਰੇ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਗਿੱਪੀ ਬਹੁਤ ਜ਼ਿਆਦਾ ਸਟਰਗਲ ਚੋਂ ਗੁਜ਼ਰ ਕੇ ਇੱਥੋਂ ਤੱਕ ਪਹੁੰਚਿਆ। ਇਹ ਮਤਲਬ ਕਿ ਨਾ ਭੁੱਲਣਯੋਗ ਗੱਲ ਹੈ ਕਿ ਕਿਰਾਏ ਦੇ ਕਮਰੇ ਤੇ ਰਹਿਣ ਵਾਲਾ ਬੰਦਾ ਯਾਰ ਮੋਹਾਲੀ, ਠੀਕ ਹੈ ਨਾ ਜੀ, ਲਵ ਮੈਰਿਜ ਸੀਗੀ, ਏਸੀ ਤੱਕ ਵੀ ਇੱਕ ਇੰਟਰਵਿਊ 'ਚ ਕਹਿ ਰਿਹਾ ਸੀਗਾ ਕਿ ਏਸੀ ਲੈਣਾ ਸੀਗਾ, ਗਰਮੀ ਬਹੁਤ ਸੀਗੀ, ਤੇ ਉਹ ਵੀ ਬਹੁਤ ਮੁਸ਼ਕਲ ਮਤਲਬ ਕਿ ਅਰੇਂਜਮੈਂਟ ਕੀਤਾ ਸੀਗਾ ਕਿਸ਼ਤਾਂ ਕੁਸ਼ਤਾਂ ਦਾ, ਜਿਵੇਂ ਆਪਣਾ ਝਗੜ ਚੱਲਦਾ।
ਜੀ। ਜੀ ਜੀ। ਬਿਲਕੁਲ।
ਉਸ ਤੋਂ ਬਾਅਦ ਚਲੋ ਕੱਲੀ ਕਿਸਮਤ ਨਹੀਂ ਹੁੰਦੀ, ਬੰਦੇ ਦੀ ਮਿਹਨਤ ਵੀ ਹੁੰਦੀ ਹੈ।
ਮਿਹਨਤ ਵੀ ਹੁੰਦੀ ਹੈ, ਬਿਲਕੁਲ।
ਤਾਂ ਉਹ ਕੈਸਟ ਆ ਗਈ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਤੇ ਬਸ ਫਿਰ ਮੋਰਨੀ ਤੇ ਫਿਰ ਪਹਿਲਾਂ ਹੀ ਪਾਉਣ ਲੱਗ ਪਈ।
ਜੀ ਜੀ ਜੀ। ਮੋਰ ਪੈ ਗਏ ਜੀ।
ਅੱਛਾ, ਜਦੋਂ ਸਟੈਬਲਿਸ਼ ਹੋ ਗਿਆ, ਗੱਲ 31 ਮਈ 2018 ਦੀ, ਉਹ ਤੋਂ ਪਹਿਲਾਂ ਪਰਮੀਸ਼ ਵਰਮੇ ਤੇ ਫਾਇਰਿੰਗ ਹੋ ਗਈ। ਪਰਮੀਸ਼ ਵਰਮਾ ਉਦੋਂ ਤੱਕ ਸਟਾਰ ਬਣ ਚੁੱਕਾ ਸੀ, ਪਟਿਆਲੇ ਵਾਲੇ ਪ੍ਰੋਫੈਸਰ ਸਾਹਿਬ ਦਾ ਲੜਕਾ ਜਿਹੜਾ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਮਤਲਬ ਕਿ ਕੁਝ ਦਿਨ ਬਾਅਦ ਹੀ ਸ਼ਾਇਦ ਇਹ WhatsApp ਤੇ ਮੈਸੇਜ ਆਉਂਦਾ ਹੈ ਕਿ ਪੈਸੇ ਦੇ ਦੇ, ਨਹੀਂ ਤਾਂ ਪਰਮੀਸ਼ ਵਾਲਾ ਕੰਮ ਤੇਰੇ ਨਾਲ ਵੀ ਹੋ ਜਾਣਾ।
ਜੀ।
ਕਿਉਂਕਿ ਉਹ ਘਟਨਾ ਮਿਊਜ਼ਿਕ ਇੰਡਸਟਰੀ 'ਚ ਪਹਿਲੀ ਐਸੀ ਘਟਨਾ ਸੀਗੀ ਜਿਸ ਨੇ ਕਲਾਕਾਰਾਂ ਦੇ ਕਹਿ ਲਓ ਕਿ ਨਾ ਤੌਰ ਘੁਮਾ ਦਿੱਤੇ ਕਿ ਆਹ ਕੀ ਬਣ ਗਿਆ ਯਾਰ, ਹਿੱਲ ਗਈ ਸੀ ਮਿਊਜ਼ਿਕ ਇੰਡਸਟਰੀ, Film industry.
ਹੂੰ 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 ਜੀ। ਬਿਲਕੁਲ।
ਤਾਂ 31 ਮਈ ਨੂੰ ਸ਼ਾਇਦ ਇਹ ਮੈਸੇਜ ਆਉਂਦਾ ਤਾਂ 1 ਜੂਨ ਨੂੰ ਮੁਕੱਦਮਾ ਦਰਜ ਹੁੰਦਾ ਹੈ
ਹੂੰ
ਸ਼ਾਇਦ ਮੋਹਾਲੀ ਜ਼ਿਲ੍ਹੇ ਦੇ ਵਿੱਚ। ਉਹਦੇ 'ਚ ਇਹ ਕਿਹਾ ਜਾਂਦਾ ਹੈ ਕਿ WhatsApp ਤੇ ਜਿਹੜਾ ਮੈਸੇਜ ਆਇਆ ਉਹਨੇ ਆਪਣੇ ਆਪ ਨੂੰ ਦਿਲਪ੍ਰੀਤ ਸਿੰਘ ਬਾਬਾ ਕਿਹਾ।
ਹੂੰ
ਦਿਲਪ੍ਰੀਤ ਸਿੰਘ ਬਾਬਾ ਉਸ ਏਰੀਏ ਦਾ ਹੀ ਆ, ਮਤਲਬ ਕਿ ਰੋਪੜ ਵਾਲੀ ਸਾਈਡ ਦਾ।
ਜੀ।
ਤੇ ਉਸ ਵੇਲੇ ਤੱਕ ਉਹਦਾ ਵੀ ਨਾਂ ਜਿਹੜਾ ਸੀਗਾ ਨਾ, ਉਹ ਕ੍ਰਾਈਮ ਦੀ ਦੁਨੀਆ 'ਚ ਪੂਰਾ ਬਦਨਾਮ ਹੋ ਚੁੱਕਾ ਸੀਗਾ।
ਹੂੰ
ਮੁਕੱਦਮਾ ਦਰਜ ਹੋ ਗਿਆ। ਇੱਕ Sukhਪ੍ਰੀਤ ਸਿੰਘ ਬੁੱਢਾ, ਇੱਕ ਇਹ ਦਿਲਪ੍ਰੀਤ ਸਿੰਘ ਬਾਬਾ, ਇਹ ਦੋ ਮਤਲਬ ਕਿ ਇਹਨਾਂ ਨੇ ਉਸ ਵੇਲੇ ਗੈਂਗਸਟਰ ਨਾਮਜ਼ਦ ਕੀਤੇ।
ਜੀ ਜੀ। ਹੂੰ
ਹੁਣ ਜਦੋਂ ਮੁਕੱਦਮੇ ਦਾ ਫੈਸਲਾ ਹੋਣਾ ਸੀ, ਤੁਹਾਨੂੰ ਯਾਦ ਹੋਣਾ ਕਿ ਇਹਨਾਂ ਦੀ ਫਿਲਮ ਆਈ ਸੀਗੀ ਪਿੱਛੇ ਜੇ ਇੱਕ ਅਰਦਾਸ ਪਾਰਟ 3 ਸੀ ਸ਼ਾਇਦ, ਉਹਦੀ ਉਦੋਂ ਪ੍ਰਮੋਸ਼ਨ।
ਜੀ। ਸਰਬੱਤ ਦੇ ਭਲੇ ਦੀ ਅਰਦਾਸ ਸ਼ਾਇਦ ਇੱਦਾਂ ਕਰਕੇ ਕੋਈ ਨਹੀਂ।
ਹਾਂ ਜੀ, ਪਰ ਉਹ ਤੀਸਰੀ ਅਰਦਾਸ ਹੈ, ਕਿਉਂਕਿ ਮੈਂ ਪਹਿਲੀਆਂ ਦੋ ਦੇਖੀਆਂ, ਤੀਸਰੀ ਮੈਂ ਦੇਖੀ ਨਹੀਂ, ਮੈਂ ਤਾਂ ਕਿਹਾ।
ਜੀ ਜੀ ਜੀ। ਹੂੰ ਹੂੰ ਜੀ ਜੀ।
ਤਾਂ ਉਸ ਵੇਲੇ ਇਹਨਾਂ ਦੀ ਗਵਾਹੀ ਸੀਗੀ ਗਿੱਪੀ ਗਰੇਵਾਲ ਜੀ ਦੀ।
ਤੇ ਇਹ ਜਾ ਨਹੀਂ ਸੀ ਰਹੇ।
ਹੂੰ।
ਤਾਂ ਮੈਂ ਉਸ ਵੇਲੇ ਅੰਦਾਜ਼ਾ ਲਾਇਆ ਕਿ ਯਾਰ ਜੇ ਮੰਨ ਲਓ ਪ੍ਰਮੋਸ਼ਨ ਠੀਕ ਆ, ਬੜਾ ਸਮਾਂ ਕੀਮਤੀ ਹੁੰਦਾ ਹੈ ਨਾ ਸਟਾਰਾਂ ਦਾ, ਤੇ ਪ੍ਰਮੋਸ਼ਨ ਵਾਸਤੇ ਪੈਸਾ ਬਹੁਤ ਲਾਇਆ ਹੁੰਦਾ ਜਿਹੜੇ ਪ੍ਰੋਡਿਊਸਰ ਹੁੰਦੇ, ਕਿਉਂਕਿ ਗਿੱਪੀ ਖੁਦ ਹੀ ਪ੍ਰੋਡਿਊਸ ਕਰਦਾ ਨਾ ਫਿਲਮ, ਤਾਂ ਪੈਸਾ ਦਾਅ ਤੇ ਲੱਗਾ ਹੁੰਦਾ, PR ਟੀਮਾਂ ਹਾਇਰ ਕੀਤੀਆਂ ਹੁੰਦੀਆਂ, ਅੱਗੇ ਗਾਂਹ ਸਭ ਨਿਸ਼ਚਿਤ ਹੁੰਦੀਆਂ।
ਜੀ ਜੀ ਬਿਲਕੁਲ। ਜੀ ਜੀ ਬਿਲਕੁਲ।
ਮੈਂ ਵਿੱਚੋਂ ਹੀ ਗੁਜ਼ਰ ਕੇ ਆਇਆ, ਮੈਨੂੰ ਪਤਾ ਕਿ ਕਿੰਨਾ ਪੈਸਾ ਦਾਅ ਤੇ ਲੱਗਾ ਹੁੰਦਾ।
ਬਿਲਕੁਲ। ਜੀ ਜੀ। ਹੂੰ।
ਤਾਂ ਮਤਲਬ ਕਿ ਇਹ ਠੀਕ ਹੈ ਪ੍ਰਮੋਸ਼ਨ, ਤੇ ਮੇਰਾ ਇਹ ਸੀ ਯਾਰ ਕਿ VC ਦੇ ਜ਼ਰੀਏ ਅੱਜ ਕੱਲ੍ਹ ਗਵਾਹੀ ਹੋ ਜਾਂਦੀ ਹੈ।
ਹੂੰ।
ਤਾਂ ਇਸੇ ਕਰਕੇ ਇੱਕ ਸਵਾਲੀਆ ਨਿਸ਼ਾਨ ਸੀ ਕਿ ਕੀ ਜਿਹੜੀ ਮਤਲਬ ਕਿ ਗਵਾਹੀ ਉਹ ਠੋਕ ਕੇ ਹੋ ਜਾਏਗੀ। ਪਰ ਹੁਣ ਜੋ ਰਿਕਾਰਡ ਤੇ ਆਇਆ ਮੀਡੀਆ ਦੇ ਜ਼ਰੀਏ ਕਿ ਦਰਅਸਲ ਉਹ ਚੈਟ ਤੱਕ ਵੀ ਜਿਹੜੀ ਆ ਪੁਲਿਸ ਉੱਥੇ ਨਹੀਂ ਦੇ ਸਕੀ।
ਹੂੰ। ਜੀ।
ਮਤਲਬ ਕਿ ਜਿਸ ਦੇ ਜ਼ਰੀਏ ਤੁਸੀਂ ਦੱਸਣਾ ਕਿ ਆ ਮੈਸੇਜ ਆਇਆ, ਉਸ ਤੋਂ ਬਾਅਦ ਹੀ ਜੱਜ ਨੇ ਸਥਾਪਿਤ ਕਰਵਾਉਣਾ ਹੈ ਨਾ ਤੁਹਾਡੇ ਤੋਂ ਕਿ ਫਲਾਣਾ ਬੰਦਾ ਹੀ ਆ, ਉੱਥੇ ਕਹਿੰਦੇ ਕਿ ਇਹ ਵੀ ਪੇਸ਼ ਨਹੀਂ ਕੀਤੀ।
ਹੂੰ। ਸਬੂਤ ਕੋਈ ਨਹੀਂ। ਜੀ।
ਇਹਦਾ ਮਤਲਬ ਕਿ ਮੁਕੱਦਮਾ ਡਿੱਗ ਗਿਆ।
ਬਿਲਕੁਲ।
ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਪ੍ਰਸ਼ਨ ਚਿੰਨ੍ਹ ਹੈ, ਮੈਨੂੰ ਨਹੀਂ ਪਤਾ ਕਿਉਂਕਿ ਮੇਰੇ ਕੋਲ ਕੋਈ ਕਾਗਜ਼ਾਤ ਨਹੀਂ ਹੈ ਕਿ ਗਿੱਪੀ ਗਰੇਵਾਲ ਨੇ ਉੱਥੇ ਜਾ ਕੇ ਕੀ ਕਿਹਾ, ਪਰ ਇਹ ਬਹੁਤ ਸਾਰੇ ਮਾਮਲਿਆਂ 'ਚ ਹੁੰਦਾ ਹੈ ਕਿ ਚਾਹੇ ਕੋਈ ਸ਼ਰੀਫ ਆਦਮੀ ਹੈ ਤੇ ਚਾਹੇ ਕੋਈ ਸਟਾਰ ਆ, ਉਹ ਬਾਅਦ ਦੇ ਵਿੱਚ ਵੀ ਡਰਦਾ, ਮੁਕੱਦਮਾ ਦਰਜ ਤੇ ਹੋ ਜਾਂਦਾ, ਕਿਉਂਕਿ ਗਿੱਪੀ ਨੂੰ ਉਸ ਤੋਂ ਬਾਅਦ ਹੀ ਸਿਕਿਉਰਿਟੀ ਮਿਲੀ ਹੈ ਨਾ।
ਜੀ। ਹੂੰ। ਹੂੰ।
ਗਿੱਪੀ ਦੇ ਨਾਲ ਸਿਕਿਉਰਿਟੀ ਬਹੁਤ ਚੱਲਦੀ ਆ, ਇਹ ਉਸ ਤੋਂ ਬਾਅਦ ਹੀ ਮਿਲਣੀ ਸਟਾਰਟ ਹੋਈ ਆ, ਕਿਉਂਕਿ ਜੇ ਮੁਕੱਦਮਾ ਦਰਜ ਨਾ ਕਰਵਾਵੇ ਤਾਂ ਸਿਕਿਉਰਿਟੀ ਵੀ ਨਹੀਂ ਮਿਲਣੀ, ਤੇ ਸ਼ੂਟ ਉਹ ਜ਼ਿਆਦਾਤਰ ਪੰਜਾਬ 'ਚ ਵੀ ਕਰਦੇ ਆ।
ਜੀ। ਸਿਕਿਉਰਿਟੀ ਵੀ ਨਹੀਂ ਮਿਲਦੀ, ਬਿਲਕੁਲ। ਹੂੰ।
ਇਸ ਕਰਕੇ ਹੈ ਬਹੁਤ ਕੁਝ ਹੁੰਦਾ ਹੈ ਸਰ। ਪਿਛਲੇ ਦਿਨੀ ਇੱਕ ਨਾਮੀ ਮਿਊਜ਼ਿਕ ਇੰਡਸਟਰੀ ਦੇ ਬੰਦੇ ਨੂੰ ਧਮਕੀ ਆਈ ਸੀ, ਤੇ ਹੁਣ ਦੇਖੋ ਇਹ ਬਹੁਤ ਕੁਝ ਅੰਦਰ ਖਾਤੇ ਚੱਲਦਾ, ਮੈਂ ਹੁਣ ਬਹੁਤੀਆਂ ਗੱਲਾਂ ਨਹੀਂ ਖੋਲੂੰਗਾ, ਪਰ ਮੈਂ ਭੇਤੀ ਆ ਇਹਨਾਂ ਚੀਜ਼ਾਂ ਦਾ।
ਬਿਲਕੁਲ। <laughs> ਜੀ। ਜੀ ਜੀ।
ਬਹੁਤ ਵੱਡੇ ਨਾਮੀ ਬੰਦੇ ਨੂੰ ਧਮਕੀ ਆਈ, ਪਰ ਧਮਕੀ ਦੇ ਨਾਲ ਨਾਲ ਇੱਕ ਸੁਣਵਾਈ ਪੁਲਿਸ ਦੇ ਖਿਲਾਫ ਹੀ ਹਾਈ ਕੋਰਟ 'ਚ ਵੀ ਚੱਲ ਰਹੀ ਸੀ।
ਹੂੰ। ਹੂੰ।
ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਜੋੜਿਆ ਜਾ ਸਕਦਾ ਸੀ।
ਬਿਲਕੁਲ।
ਤਾਂ ਕਈ ਵਾਰ ਪੁਲਿਸ ਵੀ ਜਾ ਕੇ ਇਹਨਾਂ ਤੋਂ ਕੰਮ ਕਢਾਉਂਦੀ ਹੈ ਕਿ ਯਾਰ ਥੋੜਾ ਜਿਹਾ ਜ਼ੋਰ ਲਾ ਦਿਓ, ਸਾਡੇ ਖਿਲਾਫ ਹੀ ਅਗਲਾ ਤਣਿਆ ਖੜਾ।
ਹੂੰ।
ਸੋ ਕਹਿਣਾ ਤਾਂ ਬਹੁਤ ਕੁਝ ਚਾਹੁੰਦਾ ਮੈਂ, ਪਰ ਤੁਹਾਨੂੰ ਪਤਾ ਪੱਤਰਕਾਰ ਨੂੰ ਨਹੀਂ ਸਾਡੀ ਹੱਦ ਹੈ ਯਾਰ, ਹੱਦ ਹੈ, ਮਤਲਬ ਕਿ ਸਾਨੂੰ ਪਤਾ ਬਹੁਤ ਕੁਝ ਹੁੰਦਾ ਪਰ ਬੋਲਣ ਦੀ ਇੱਕ ਹੱਦ ਹੁੰਦੀ ਹੈ ਸਰ।
<laughs> ਜੀ। ਉਹ ਮਰਿਆਦਾ ਕਹਿ ਲਓ ਤੇ ਕੁਛ ਮਜਬੂਰੀਆਂ ਕਹਿ ਲਓ। ਜੀ ਜੀ ਜੀ। ਹੂੰ। ਜੀ।
ਤਾਂ ਕਿਉਂਕਿ ਕਈ ਵਾਰ ਚੀਜ਼ਾਂ ਸਥਾਪਿਤ ਕਰਨੀਆਂ ਤੇ ਹੁਣ ਚੀਜ਼ਾਂ ਜੁੜ ਜਾਂਦੀਆਂ ਨੇ ਨਾ ਨਾਲ।
ਬਿਲਕੁਲ ਬਿਲਕੁਲ।
ਉਹ ਆ ਕਿ ਬਹੁਤ ਕੁਝ ਹੁੰਦਾ। ਮੁੰਬਈ ਦੇ ਵਿੱਚ ਵੀ ਇਹੀ ਕੁਝ ਚੱਲਦਾ ਰਿਹਾ, ਬਿਹਾਰ ਦੇ ਵਿੱਚ ਵੀ ਇਹੀ ਕੁਝ ਚੱਲਦਾ ਰਿਹਾ, ਤੇ ਕੁਝ ਹੱਦ ਤੱਕ ਇੱਥੇ ਵੀ ਇਹੋ ਕੁਝ ਚੱਲਦਾ, ਰਲੇ ਮਿਲੇ ਆ।
ਹੂੰ। ਜੀ।
ਮੈਂ ਤੁਹਾਨੂੰ ਮਾਝੇ ਦੀ ਇੱਕ ਦਿਨ ਮਿਸਾਲ ਦਿੱਤੀ ਸੀ ਕਿ ਲੋਕ ਜਿਹੜੇ ਵਸੂਲੀ ਤੋਂ ਡਰਦੇ ਰੂਪੋਸ਼ ਹੋ ਜਾਂਦੇ ਆ ਨਾ, ਉਹ ਆਪਦੇ ਘਰਦਿਆਂ ਨੂੰ ਤੇ ਭਾਵੇਂ ਦੱਸ ਦਿੰਦੇ, ਰਿਸ਼ਤੇਦਾਰਾਂ ਨੂੰ ਵੀ ਨਹੀਂ ਦੱਸਦੇ ਕਿੱਥੇ ਬੈਠੇ ਆ, ਤੇ ਪੁਲਿਸ ਨੂੰ ਵੀ ਨਹੀਂ ਦੱਸਦੇ ਕਿੱਥੇ ਬੈਠੇ ਆ, ਕਿ ਕਿਤੇ ਇਹ ਨਾ ਦੱਸ ਦੇਵੇ ਕੋਈ ਇਹਨਾਂ ਚੋਂ।
ਹੂੰ। ਸਹੀ ਗੱਲ। ਮੇਰੇ ਇੱਕ ਬਹੁਤ ਕਲੋਜ਼ ਦੋਸਤ ਨੇ, ਉਹ ਗਾਂਹ ਐਮੀ ਵਿਰਕ ਦੇ ਰਿਸ਼ਤੇਦਾਰ ਨੇ, ਉਹਨਾਂ ਨੇ ਵੀ ਮੈਨੂੰ ਦੱਸਿਆ।
ਜੀ ਸਰ।
ਮੈਂ ਕਹਿ ਤਾ, ਮੈਂ ਕਿਹਾ ਵੀ ਮੈਂ ਮਿਲਣਾ ਉਹਨਾਂ ਨੂੰ, ਕਹਿੰਦੇ ਭਾਈ ਸਾਨੂੰ ਤਾਂ ਆਪ ਨਹੀਂ ਪਤਾ ਹੁੰਦਾ, ਮੇਰਾ ਤਾਂ ਕਜ਼ਨ ਹੈ, ਕਹਿੰਦੇ ਉਹ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਉਹ ਕਿੱਥੇ ਹੈ, ਕਿਵੇਂ ਹੈ, ਬਹੁਤੀ ਇਨਫੋਰਮੇਸ਼ਨ ਨਹੀਂ ਉਹ ਦਿੰਦੇ ਕਿਉਂਕਿ ਸਿਕਿਉਰਿਟੀ ਰੀਜ਼ਨ ਬੜੇ ਨੇ ਮਿੰਟੂ ਜੀ ਪਿਛਲੇ ਟਾਈਮ ਦੇ ਵਿੱਚ।
ਸਰ ਬਿਲਕੁਲ ਬਈ, ਹੁਣ ਤੇ ਕਲਾਕਾਰ ਕਿਸੇ ਨੂੰ ਭੇਤ ਨਹੀਂ ਦਿੰਦੇ।
ਹੂੰ।
ਕੋਈ ਮੌਕਾ ਸੀਗਾ ਕਿ ਕਲਾਕਾਰ ਜਿਹੜੇ ਆ ਉਹ ਇੱਦਾਂ ਕਈ ਕਈ ਮਤਲਬ ਕਿ ਕਿੱਲੇ ਤੁਰ ਕੇ ਐਂ ਵਿੱਚ ਦੀ ਜਨਤਾ ਦੇ ਨਾ ਸਟੇਜ ਤੱਕ ਜਾਂਦੇ ਹੁੰਦੇ ਸੀ। ਮੈਂ ਬਹੁਤ ਅਖਾੜੇ ਵੇਖੇ ਨੇ ਸਭ ਪੁਰਾਣੇ ਸਿੰਗਰਾਂ ਦੇ।
ਹੂੰ।
ਮੈਨੂੰ ਸ਼ੌਂਕ ਸੀਗਾ ਛੋਟੇ ਹੁੰਦੇ ਨੂੰ ਭਲਵਾਨ ਦੇਖਣੇ ਜਾਂ ਕਬੱਡੀ ਮੈਚ ਦੇਖਣੇ।
ਜੀ। ਹੂੰ।
ਹੁਣ ਤਾਂ ਇਹ ਚੀਜ਼ਾਂ ਆਮ ਨੇ। ਸਾਡੇ ਦੌਰ ਦੇ ਵਿੱਚ ਅਸੀਂ ਸਾਈਕਲ ਖਿੱਚਣਾ ਜਾਂ ਕਿਸੇ ਟਰਾਲੀ 'ਤੇ ਚੜ੍ਹ ਕੇ ਜਾਣਾ ਜਾਂ ਮਤਲਬ ਕਿ ਕਈ ਵਾਰ ਪੈਦਲ ਤੁਰੇ ਜਾਣਾ, ਬਹੁਤ ਅਖਾੜੇ ਦੇਖੇ।
ਹੂੰ। ਪਰ ਹੁਣ ਤੇ ਖਾੜਿਆਂ ਤੋਂ ਸ਼ੋਅ ਤੇ ਸ਼ੋਜ਼ ਤੋਂ ਕੰਸਰਟ।
ਕਦੇ ਮੈਂ ਕੋਈ ਕਿਸੇ ਦੇ ਨਾਲ ਮਤਲਬ ਕਿ ਕੋਈ ਗਨਮੈਨ ਵਗੈਰਾ ਤਾਂ ਦੇਖਿਆ ਹੀ ਨਹੀਂ ਆਪਦੀ ਸੰਭਾਲਾ 'ਚ ਉਸ ਟਾਈਮ।
ਹੂੰ। ਜੀ ਜੀ।
ਹਾਂ, ਕਿਸੇ ਸਿੰਗਰ ਕੋਲ ਟਾਵਾਂ ਟਾਵਾਂ ਉਹ ਦੱਸਦੇ ਹੁੰਦੇ ਸੀ ਸਾਡੇ ਵੱਡੇ ਕਿ ਇਹਦੇ ਕੋਲ ਪਿਸਤੌਲ ਹੁੰਦਾ, ਉਹ ਬੜੀ ਵੱਡੀ ਗੱਲ ਹੁੰਦੀ ਸੀ ਉਦੋਂ, ਪਰ ਆਹ ਚੀਜ਼ ਨਹੀਂ ਸੀ ਦੇਖੀ।
ਹੂੰ। ਜੀ ਜੀ, ਬਿਲਕੁਲ।
ਹੁਣ ਤੇ ਗਨਮੈਨਾਂ ਤੋਂ ਬਗੈਰ ਨਿਕਲਦੇ ਹੀ ਨਹੀਂ।
ਹੂੰ। ਮਿੰਟੂ ਜੀ, ਗੱਲਬਾਤ ਚੱਲ ਰਹੀ ਹੈ ਗਿੱਪੀ ਦੀ। ਗਿੱਪੀ ਦੇ ਭਰਾ ਸਿੱਪੀ ਦਾ ਵੀ ਕੋਈ ਰੌਲਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ, ਇਹ ਕੀ ਮਸਲਾ ਉਹਦਾ ਜੀ?
ਦੇਖੋ, ਕੁਛ ਉੱਧਰ ਦੇ ਜਿਹੜੇ ਮੀਡੀਆ ਅਦਾਰੇ ਨੇ ਉਹਨਾਂ ਦੀਆਂ ਰਿਪੋਰਟਾਂ ਆ ਰਹੀਆਂ ਸੀ।
ਜੀ।
ਮੈਨੂੰ ਵੀ ਕਿਸੇ ਸੱਜਣ ਨੇ ਆਸਟ੍ਰੇਲੀਆ ਦੇ ਇੱਕ ਅਦਾਰੇ ਦੀ ਰਿਪੋਰਟ ਭੇਜੀ ਆ। ਗਿੱਪੀ ਦਾ ਭਰਾ ਜਿਹੜਾ ਅਸਲ ਦੇ ਵਿੱਚ ਆ, ਉਹ ਉੱਥੇ ਮੈਨੂੰ ਲੱਗਦਾ ਰੀਅਲ ਅਸਟੇਟ ਦਾ ਕਾਰੋਬਾਰੀ ਆ।
ਹੂੰ।
ਜਿੱਦਾਂ ਆਪਾਂ ਕਹਿ ਲਈਏ ਕਿ ਹੁਣ ਇੱਥੇ ਆਪਣੇ ਨਹੀਂ ਕਈ ਬੰਦੇ ਹੈਗੇ ਆ, ਫਲੈਟ ਬਣਾਉਂਦੇ ਆ, ਕਲੋਨੀਆਂ ਕੱਟਦੇ ਆ, ਤਾਂ ਉੱਧਰ ਵੀ ਤੇ ਆਪਣੇ ਬਹੁਤ ਸਾਰੇ ਬੰਦੇ ਆ ਨਾ ਜਿਹੜੇ ਰੀਅਲ ਅਸਟੇਟ ਦਾ ਕਾਰੋਬਾਰ ਕਰਦੇ ਆ।
ਜੀ ਜੀ। ਹੂੰ ਹੂੰ। ਕਾਰੋਬਾਰ ਕਰਦੇ ਜੀ।
ਤੇ ਜਿਹਦਾ ਰੀਅਲ ਅਸਟੇਟ ਦਾ ਕਾਰੋਬਾਰ ਸਰ ਕੈਨੇਡਾ ਜਾਂ ਆਸਟ੍ਰੇਲੀਆ 'ਚ ਚੱਲ ਗਿਆ ਨਾ, ਉਹ ਤਾਂ ਸਮਝ ਲਓ ਬਾਦਸ਼ਾਹ ਹੈ।
ਹੂੰ।
ਬਹੁਤ ਪੈਸਾ ਕਮਾਇਆ ਕੁਛ ਆਪਣੇ ਬੰਦਿਆਂ ਨੇ।
ਜੀ।
ਹੁਣ ਕੈਨੇਡਾ 'ਚ ਰੀਅਲ ਅਸਟੇਟ ਦੇ ਹੀ ਜ਼ਿਆਦਾਤਰ ਕਾਰੋਬਾਰੀ ਜਿਹੜੇ ਨਿਸ਼ਾਨੇ ਤੇ ਆਏ ਨਾ, ਤੁਸੀਂ ਦੇਖੋ, ਜਾਂ ਤਾਂ ਟਰਾਂਸਪੋਰਟਰ ਆਇਆ, ਆਪਣੇ ਪੰਜਾਬੀ ਟਰਾਂਸਪੋਰਟ 'ਚ ਜ਼ਿਆਦਾ ਹੁੰਦੇ ਨੇ, ਜਾਂ ਜ਼ਮੀਨ ਜਾਇਦਾਦ ਦੇ ਕਾਰੋਬਾਰ 'ਚ ਜ਼ਿਆਦਾ ਹੁੰਦੇ ਨੇ।
ਹੂੰ। ਜੀ। ਬਿਲਕੁਲ, ਜਿਹਦੇ 'ਚ ਪੈਸਾ ਜ਼ਿਆਦਾ ਕਹਿ ਲਓ ਹੈ ਨਾ ਓਵਰਆਲ।
ਪੈਸਾ ਵੀ ਕੁਝ ਇਹਨਾਂ ਦੀ ਰੁਚੀ ਜ਼ਿਆਦਾ ਹੁੰਦੀ ਹੈ, ਟਰੱਕਾਂ ਦੇ ਸ਼ੌਕੀਨ ਨੇ, ਵੈਸੇ ਵੀ ਡਰਾਈਵਰੀ ਦੇ ਸ਼ੌਕੀਨ ਨੇ ਪੰਜਾਬੀ।
ਜੀ। ਹੂੰ।
ਸਾਡਾ ਤੇ 6-7 ਸਾਲ ਦਾ, 10 ਸਾਲ ਦਾ ਬੱਚਾ ਬਸ ਕਲੱਚ ਤਾਂ ਕੱਪੜੇ ਸੀ, ਟਰੈਕਟਰ ਤੇ ਬੈਠ ਜਾਂਦਾ।
ਬਿਲਕੁਲ। <laughs> ਬਹਿ ਜਾਂਦਾ, ਬਹਿ ਜਾਂਦਾ, ਬਿਲਕੁਲ।
ਉਹ ਟਰੈਕਟਰ ਹੀ ਦੀਦਾ ਬਸ, ਕਾਠੀ ਤੇ ਬੈਠਾ ਤੇ ਬੱਚਾ ਤੇ ਦੀਦਾ ਹੀ ਨਹੀਂ, ਅਸੀਂ ਫੜਾ ਦਿੰਦੇ ਟਰੈਕਟਰ ਟਰਾਲੀਆਂ।
ਹੂੰ। ਸੱਚਮੁੱਚ ਸੱਚਮੁੱਚ।
ਸੋ ਅਸੀਂ ਮਤਲਬ ਕਿ ਡਰਾਈਵਰੀ ਦਾ ਤਾਂ ਬੜਾ ਚਾਅ ਰੱਖਦੇ ਹਾਂ।
<laughs> ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਰ, ਤੇ ਜਿੱਦਾਂ ਹੁਣ ਕੈਨੇਡਾ ਅਮਰੀਕਾ 'ਚ ਤੇ ਟਰੱਕਿੰਗ 'ਚ ਪੈਸਾ ਵੀ ਬਹੁਤ ਆਇਆ ਨਾ, ਬੜਾ ਬੂਮ ਸੀਗਾ ਕਰੋਨਾ 'ਚ।
ਹੂੰ ਹੂੰ। ਜੀ। ਬਿਲਕੁਲ।
ਤੁਸੀਂ ਦੇਖੋ ਕੱਢ ਕੇ ਕਮਾਈ, ਟਰੱਕਾਂ ਦੇ ਟਰੱਕ ਨਵੇਂ ਲੈ ਲਏ ਲੋਕਾਂ ਨੇ।
ਹੂੰ।
ਠੀਕ ਹੈ।